ਮੇਰਾ ਨਾਮ ਦਿਲਪ੍ਰੀਤ ਕੋਹਰਾ ਮੈਂ ਆਪਣੇ ਪੇਕੇ ਘਰ ਆਪਣੇ ਬਦਦੋਨੇ ਬੱਚਿਆਂ ਨਾਲ ਦੋਨੇ ਮੇਰੇ ਬੱਚੇ ਆ ਉਹਨਾਂ ਨਾਲ ਮੈਂ ਆਪਣੇ ਘਰ ਇੱਥੇ ਮਮੇ ਆਪਣੇ ਪੇਕੇ ਘਰ ਰਹਿੰਦੀ ਆ ਪਿੰਡ ਸਾਦੂ ਚਾ ਗੁਰਦਾਸਪੁਰ ਹੁਣ ਇਹਨਾਂ ਨੇ 23 ਦਸੰਬਰ 2023 ਦੇ ਵਿੱਚ ਇਹਨਾਂ ਨੇ ਮੈਨੂੰ ਪਹਿਲਾਂ ਧੱਕੇ ਮਾਰ ਕੇ ਘਰੋਂ ਕੱਢਿਆ ਔਰ ਇੰਨੀ ਕੁ ਕੁੱਟ ਮਾਰ ਕੀਤੀ ਮੇਰੇ ਨਾਲ ਬਹੁਤ ਜ਼ਿਆਦਾ ਗੰਦਾ ਵਿਵਹਾਰ ਕੀਤਾ ਮੇਰੇ ਪਾਪਾ ਨਹੀਂ ਹੈਗੇ ਉਹਨਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਕਿ ਜੇ ਕੁੱਤੇ ਦੀ ਧੀ ਹੋਏਂਗੀ ਤੇ ਇੱਥੇ ਵੜੇਂਗੀ ਮੇਰੇ ਪਾਪਾ ਨੂੰ ਇਹ ਕੁੱਤੇ ਤੋਂ ਇਲਾਵਾ ਬਿਲਕੁਲ ਹੀ ਨਹੀਂ ਬੋਲਦਾ ਇਹ ਬੰਦੇ ਨੇ ਮੈਨੂੰ ਜੁੱਤੀ 'ਚ ਪਾਣੀ ਪਾਇਆ ਜ ਕਿਉਂਕਿ ਮੈਂ ਮਤਲਬ ਕਿ 5 ਸਾਲ ਤੋਂ ਟੌਰਚਰ ਪਹਿਲਾਂ ਸਿਆ ਸਿਆ 5 6 ਸਾਲ ਤੋਂ ਟੌਰਚਰ ਸਿਆ ਮੈਂ ਦਾ ਐਨੇ ਮੈਨੂੰ ਜੁੱਤੀ ਚ ਪਾਣੀ ਪਾਇਆ ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਇਹਦੇ ਸਰ ਪੈਂਚ ਨੂੰ ਦੱਸਿਆ ਕਹਿੰਦਾ ਕਿ ਮੇਰੀ ਮਤਲਬ ਕਿ ਬਦਨਾਮੀ ਹੋਈ ਹੈ ਪਿੰਡ 'ਚ ਤੇ ਜੁੱਤੀ 'ਚ ਪਾਣੀ ਪੀ ਮੈਨੇ ਮੈਨੂੰ ਇਹਦੇ ਕੋ ਵੈਪਨ ਐ ਲਾਇਸੈਂਸੀ ਹਥਿਆਰ ਰੱਖਿਆ ਨੇ ਐਨੇ ਆਪਣੇ ਰੱਖਿਆ ਤੇ ਮੇਰੇ ਰੱਖਿਆ ਕਹਿੰਦਾ ਕਿ ਜੇ ਜੇ ਤੂੰ ਨਹੀਂ ਜੁੱਤੀ 'ਚ ਪਾਣੀ ਪੀਏਂਗੀ ਤੇ ਜਾ ਤੈਨੂੰ ਮਾਰ ਦੇਣਾ ਤੇ ਜਾ ਮੈਂ ਆਪ ਮਰ ਜਾਣਾ ਮੈਨੂੰ ਇਹਨਾਂ ਨੇ ਜ਼ਬਰਦਸਤੀ ਇਹਦੇ ਮਾਂ ਮਾਂ ਪਿਓ ਤੇ ਭੈਣ ਵੀ ਉੱਥੇ ਹੀ ਗਈ ਇਹਨਾਂ ਨੇ ਮੈਨੂੰ ਜ਼ਬਰਦਸਤੀ ਜੁੱਤੀ 'ਚ ਪਾਣੀ ਪਿਆ ਫੋਨ ਦਾ ਪਾਸਵਰਡ ਨਹੀਂ ਮੇਰੇ ਕਿ ਫੋਨ ਮੇਰੇ ਕੋ ਖੋ ਲਿਆ ਨਾ ਨੇ ਜਦੋਂ ਮੈਂ ਮੰਮੀ ਨੂੰ ਇਹਨਾਂ ਦੱਸਣ ਲੱਗੀ ਫੋਨ ਮੇਰੇ ਸੋਹਰੇ ਨੇ ਮੇਰੇ ਕੋ ਫੋਨ ਖੋਇਆ ਕਹਿੰਦੇ ਕਰਨ ਲੱਗੀ ਉਹ ਹੀ ਕੰਮ ਇਹਨਾਂ ਨੇ ਤਿੰਨ ਮਹੀਨੇ ਮੇਰੇ ਕੋ ਫੋਨ ਦਾ ਪਾਸਵਰਡ ਚੇਂਜ ਬਲਕਿ ਮੇਰੇ ਲਾਗੇ ਪਿਆਰਾਂ ਨਾ ਮੈਨੂੰ ਬਿਲਕੁਲ ਹੀ ਪਾਸਵਰਡ ਹੀ ਚੇਂਜ ਹੀ ਮੇਰੇ ਫੋਨ ਦਾ ਕੋਈ ਸੰਪਰਕ ਨਹੀਂ ਮੇਰੀ ਮੰਮੀ ਨਾਲ ਫਿਰ ਇਹਨਾਂ ਨੇ ਸਪੀਕਰ ਤੇ ਅਗਲੇ ਦਿਨ ਜਿਹੜੇ ਜੁੱਤੀ 'ਚ ਪਾਣੀ ਮੈਨੂੰ ਪਿਆਇਆ ਜੇ ਇਹ ਤਾਂ ਇੱਥੇ ਰਹਿਣਾ ਆ ਤੇ ਆਪਣੇ ਪੇਕਿਆਂ ਦਾ ਲੈਣਾ ਦੇਣਾ ਛੱਡ ਦੇ। ਦੋ ਗੱਲਾਂ ਆ ਜਾਂ ਤਾਂ ਛੱਡ ਦੇ ਉਹਨਾਂ ਨੂੰ ਤੇ ਜਾਂ ਉਹਨਾਂ ਨੂੰ ਕਹਿ ਕਿ ਉਹ ਵੀ ਜੁੱਤੀ 'ਚ ਪਾਣੀ ਪੀਣਗੇ ਜਾਂ ਤੇਰੀ ਮੰਮੀ ਵੀ ਜੁੱਤੀ 'ਚ ਪਾਣੀ ਪੀਏਗੀ ਤੇਰਾ ਭਰਾ ਵੀ ਜੁੱਤੀ 'ਚ ਪਾਣੀ ਪੀਏਗਾ ਫੇਰ ਆਣ ਜਾਣ ਬੰਨਾ। ਇਹਨਾਂ ਨੂੰ ਮੈਂ ਚਲੋ ਨਹੀਂ ਦੱਸਿਆ। ਫੇਰ ਵੀ ਮੈਂ ਜੁੱਤੀ 'ਚ ਪਾਣੀ ਪੀ ਕੇ 8 ਮਹੀਨੇ ਉੱਥੇ ਕੱਟੇ। ਇਹ ਬੰਦਾ ਮੈਨੂੰ ਪ੍ਰੈਗਨਨਸੀ ਦੇ ਵਿੱਚ ਵੀ ਇੰਨਾ ਕੋ ਟੌਰਚਰ ਕੀਤਾ ਲੱਤਾਂ ਬਾਹਾਂ ਹੋਂ ਜਿਹੜੇ ਬੱਚੇ ਚੁੱਕ ਕੇ ਲੈ ਕੇ ਗਿਆ ਹੈ ਕਹਿੰਦਾ ਹੈ ਉਹਦੇ ਵਿੱਚ ਆ ਕਹਿੰਦੇ ਆ ਨਾ ਕਿ ਮੈਂ ਕੱਲਾ ਆ। ਮੈਂ ਕੱਲਾ ਹੀ ਗਿਆ। ਇੱਕ ਬੰਦਾ ਦਿਮਾਗ ਨਾਲ ਦੇਖੇ ਕਿ ਉਹ ਵੀਡੀਓ ਜਿਤੋਂ ਕੱਲਾ ਹੈ ਪਹਿਲਾਂ ਮੈਂ ਇਹ ਗੱਲ ਦੱਸ ਮੈਂ ਇੱਕ ਨਾਲ ਇੱਕ ਹੋਰ ਵੀ ਮੈਂ ਕਲੀਅਰ ਕਰਨਾ ਚਾਹੁੰਦੀ ਆ ਇਹਨੇ ਕਿਹਾ ਹੈ ਕਿ ਆਸਟ੍ਰੇਲੀਆ ਤੋਂ ਵਾਪਸ ਆ ਗਈ ਆ ਕੈਨੇਡਾ ਵਾਸਤੇ ਨੇ ਲੜਾਈ ਪਾਈ ਘਰ ਦੇ ਵਿੱਚ ਬੰਦਾ ਪੁੱਛੇ ਆਸਟ੍ਰੇਲੀਆ ਇੰਨੀ ਵਧੀਆ ਕੰਟਰੀ ਆ ਮੈਂ ਉਹ ਛੱਡ ਕੇ ਕਿਉਂ ਆਣੀ ਜਸਟ ਬਿਕੋਜ਼ ਮੈਂ ਟਾਈਆਂ ਕਿਉਂਕਿ ਮੇਰਾ ਬੱਚਾ ਇੱਥੇ ਹੀਗਾ ਟਾਈਆਂ ਮਹੀਨਿਆਂ ਦਾ ਮੈਂ ਆਪਣਾ ਬੱਚਾ ਛੱਡ ਕੇ ਗਈ ਆ ਜਦੋਂ ਬੱਚਾ ਪਹਿਲਾਂ ਨਹੀਂ ਬੱਚਾ ਹੋਇਆ ਉਦੋਂ ਇਹਨਾਂ ਨੇ ਮੈਨੂੰ ਨਹੀਂ ਘੱਲ ਲਿਆ ਜਦੋਂ ਬੱਚਾ ਹੋ ਗਿਆ ਫਿਰ ਘੱਲਿਆ ਕਹਿੰਦੇ ਕਿ ਤਿੰਨਾਂ ਮਹੀਨਿਆਂ ਬਾਅਦ ਬੱਚੇ ਨੇ ਵੀ ਪਰ ਬੱਚਾ ਨਹੀਂ ਆਇਆ ਫਿਰ ਜਦੋਂ ਮੈਨੂੰ ਕਾਲਜ ਤੋਂ ਛੁੱਟੀਆਂ ਹੋਈਆਂ ਤੇ ਮੈਂ ਆਪਣੇ ਬੱਚੇ ਨੂੰ ਮਿਲਣ ਆਈ ਤੇ ਇਹਦੀ ਮੰਮੀ ਕਹਿੰਦੀ ਆ ਕਿ ਮੈਂ ਆਪਣੀ ਗੋਡੀਆਂ ਦੀ ਰਿਪਲੇਸਮੈਂਟ ਕਰਵਾਉਣੀ ਆ ਮਤਲਬ ਗੋਡੇ ਨਵੇਂ ਪਵਾਉਣੇ ਆ ਤੇ ਮੈਂ ਤੂੰ ਥੋੜੀ ਆਫਰ ਮਰ ਕੇ ਛੁੱਟੀ ਵਧਾ ਲਾ ਆਪਣੀ ਕਾਲਜ ਤੋਂ ਚਲੋ ਮੈਂ ਉਹ ਚੀਜ਼ ਕੀਤੀ ਮੈਂ ਛੁੱਟੀ ਵਧਾਈ ਆਪਣੀ ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਆਪੇ ਕਿਹਾ ਕਿ ਚੱਲ ਦੁਰਨਦੇਵ ਕਿ ਨਹੀਂ ਜਾਣਾ ਤੂੰ ਕੋਈ ਗੱਲ ਨਹੀਂ ਹੁਣ ਜਿਹੜਾ ਕਹਿਣ ਦਿਆ ਹੈ ਇਹਨੇ ਤਾਂ ਮੇਰੇ ਆ ਬੰਦੇ ਨੇ ਮੇਰੇ ਭਰਾ ਦੇ 5 ਲੱਖ ਰੁਪਏ ਵਿਦ ਪਾਸਪੋਰਟ ਕਿਉਂਕਿ ਇਹ ਏਜੰਟੀਆਂ ਵੀ ਕਰਦਾ ਹੈ ਤਾਂ ਠੱਗੀਆਂ ਬਹੁਤ ਮਾਰੀਆਂ ਇਹਦਾ ਪਿੰਡ ਚ ਇੱਕ ਵਾਰੀ ਸਰਵੇ ਕਰਵਾ ਲਓ ਕਿਸੇ ਨੂੰ ਕੋਈ ਇੱਕ ਬੰਦਾ ਵੀ ਕਹ ਦੇਗਾ ਕਿ ਇਹ ਚੰਗਾ ਬੰਦਾ ਬੈਂਕ ਚ ਇਹਦੀ ਹਿਸਟਰੀ ਦੇਖ ਲਓ ਜਾ ਕੇ ਇੰਨਾ ਗੰਦਾ ਇਹਦਾ ਇਹ ਇੰਨੀ ਗੰਦੀ ਹਿਸਟਰੀ ਹੈ ਨਾ ਇਹਦੀ ਬੰਦੇ ਦੀ ਕਹਿਣ ਦੀ ਗੱਲ ਨਹੀਂ ਮੇਰੀ ਮੰਮੀ ਖੁਦ ਸਰਕਾਰੀ ਮਤਲਬ ਕਿ ਗਵਰਨਮੈਂਟ ਏਮਪਲੋਏ ਹੈਗੀ ਤੇ ਉਹਨਾਂ ਨੇ ਕੀ ਉਹਨਾਂ ਨੂੰ ਕੀ ਲੋੜ ਪਈ ਤੈਨੂੰ ਕਹਿਣ ਦੀ ਕਿ ਪੈਲੀ ਪੂਲੀ ਵੇਚ ਕੇ ਇੱਥੇ ਆ ਜਾ ਹਾਂ ਟਕੀ ਤੂੰ ਆਪਣਾ ਬੜਾ ਵਧੀਆ ਸਰਕਲ ਚੱਲਣ ਦਿਆ ਸੀ ਜਿਹੜੀ ਇਹਨੇ ਪਰਸੋਂ ਜਿਹੜੀ ਘਟਨਾ ਕੀਤੀ ਹੈ ਨਾ ਸਾਡੇ ਮਤਲਬ 6:00 ਵਜੇ 20 ਮਿੰਟਾਂ ਦੇ ਜਿਹੜੇ ਬੱਚੇ ਮੇਰੇ ਕੋਲ ਹੀ ਗਏ ਸੁੱਤੇ ਪਏ ਬੱਚੇ ਸਾਡਾ ਕੋਰਟ ਚ ਕੇਸ ਲੱਗਾ ਹੋਇਆ ਜੱਜ ਨੇ ਇਹਨੂੰ ਸਪੈਸ਼ਲ ਕਿਹਾ ਕਿ ਜੇ ਤੂੰ ਬੱਚਿਆਂ ਨੂੰ ਮਿਲਣਾ ਚਾਹੁੰਦਾ ਹੈ ਤੂੰ ਆਪਣਾ ਕੋਰਟ ਕੇਸ ਕਰ ਇਨਫੈਕਟ ਮੈਂ ਤੈਨੂੰ ਬੱਚੇ ਪਹਿਲਾਂ ਮਲਾਉਂਦੀ ਵੀ ਰਹੀ ਆ ਇਹਨੇ ਖੋਦੀ ਆਪਣੇ ਪੈਰਾਂ ਤੇ ਘਵਾੜਾ ਮਾਰਿਆ ਮੈਂ ਕਦੀ ਨਹੀਂ ਕਿਹਾ ਕਿ ਮੈਂ ਤੂੰ ਤੈਨੂੰ ਬੱਚੇ ਨਹੀਂ ਮਿਲਣ ਦੇਣੇ ਮੈਂ ਵੀਡੀਓ ਕਾਲ ਨਹੀਂ ਕਰਾਨੀ ਕਦੀ ਬੱਚਿਆਂ ਨੂੰ ਸਾਡੇ ਇਵੈਂਟ ਤੇ ਸਾਡੇ ਘਰ ਵੀ ਆਂਦਾ ਰਿਹਾ ਹੈ ਬੱਚਿਆਂ ਨੂੰ ਮਿਲ ਕੇ ਵੀ ਜਾਂਦਾ ਰਿਹਾ ਬਟ ਜਿਹੜੀ ਇਹਨੇ ਪਰਸੋਂ ਹਰਕਤ ਕੀਤੀ ਹੈ ਨਾ ਉਹ ਤੇ ਮਤਲਬ ਅਨਇਸਟ੍ਰਕਟਿਡ ਬੱਚੇ ਇੱਕ ਛੋਟਾ ਬੱਚਾ ਇੱਥੇ ਸੁੱਦਾ ਹੈਗਾ ਵੱਡਾ ਬੇਟਾ ਉੱਥੇ ਸੁੱਤਾ ਹੈਗਾ ਐਦਾਂ ਧੂਕੇ ਗਿਆ ਇੱਕ ਵੱਡਾ ਦੁਬੱਡੇ ਬੇਟੇ ਦੇ ਨਾਲ ਟਪੇੜ ਵੀ ਮਾਰੀ ਆ ਕਿਸੇ ਜਿਹੜਾ ਨੂੰ ਖਿੱਚ ਕੇ ਲੈ ਕੇ ਗਿਆ ਨਾ ਉਹ ਬੰਦੇ ਦੇ ਚ ਪੇੜ ਵੀ ਮਾਰੀ ਆ ਇਹਦੇ ਉਹ ਇੰਨੀ ਕੁ ਦਰਿੰਦਗੀ ਨਾਲ ਇਹਨਾਂ ਨੂੰ ਖੜਿਆ ਕੋਈ ਆਈਡੀਆ ਵੀ ਨਹੀਂ ਕਿ 2 2 ਘੰਟੇ 3 ਘੰਟੇ ਲੱਗਦੇ ਐ ਇੱਥੋਂ ਇਹਦੇ ਘਰ ਤੱਕ ਕਿਦੋਂ ਬਿਲਕੁਲ ਦੇ ਗਏ ਹੋਣਗੇ ਇੱਕ ਵਾਰ ਦੀ ਇਹਨੂੰ ਸੋਚਿਆ ਕਿ ਮੇਰੇ ਬੱਚਿਆਂ ਦੇ ਕੀ ਬੀਤੇਗੀ ਇਹ ਇਹ ਕੋਈ ਤਰੀਕਾ ਬੱਚੇ ਨਾਲ ਖੜ ਲੈ ਕੇ ਜਾਂਦਾ ਜਦੋਂ ਮੈਂ ਮਤਲਬ ਕਿ ਸਾਡੀ ਕੋਰਟ 'ਚ ਸਾਰਾ ਕੁਝ ਹੋਉਂਦਿਆ ਕਾਉਂਸਲਿੰਗ ਵਗੈਰਾ ਉੱਥੇ ਹੋਉਂਦੀ ਆ ਤੇ ਫਿਰ ਤੇ ਆ ਆਦ ਕੋਈ ਮਤਲਬ ਹੀ ਨਹੀਂ ਬੰਦਾ ਮੈਂ ਬਸ ਮੇਰੀ ਪ੍ਰਸ਼ਾਸਨ ਲੱਗਿਆ ਹੀ ਅਪੀਲਾ ਕਿ ਮੈਨੂੰ ਮੇਰੇ ਬੱਚੇ ਤੇ ਛੇਤੀ ਤੋਂ ਛੇਤੀ ਮੇਰੇ ਵਾਸਤੇ ਮਿਲਵਾਏ ਜਾਣ ਮੇਰੀ ਹੋਰ ਮੈਨੂੰ ਸੀਮ ਭਗਵੰਤ ਮਾਨ ਔਮਨ ਕਮਿਸ਼ਨਰ ਮੈਮ ਨੂੰ ਵੀ ਮਕੈਨੀ ਆ ਕਿ ਮੇਰੇ ਬੱਚੇ ਮੈਨੂੰ ਬਸ ਛੇਤੀ ਤੋਂ ਛੇਤੀ ਮਿਲਵਾਏ ਜਾਣ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਐਦਾਂ ਤੇ ਕੱਲ ਨੂੰ ਕੋਈ ਵੀ ਜਦੋਂ ਬੰਦਾ ਘਰ ਹੀ ਨਹੀਂ ਸੇਫ ਹੈਗਾ ਤੇ ਫਿਰ ਬਾਹਰ ਕਿਦਾਂ ਸੇਫ ਹੋ ਸਕਦਾ ਹੈ ਇਹ ਅਪੀਲ ਹੈ ਕਿ ਇਹਨਾਂ ਨੂੰ ਮੇਰੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਮਿਲਵਾਇਆ ਜਾਵੇ ਮੇਰੇ ਨਾਲ ਤੇ ਮੈਨੂੰ ਵਾਪਸ ਉੱਤੇ ਜਾਣ